ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਜ ਸਾਹਿਬ ਦਸਵੀਂ ਕਬੀਰ ਬਾਈ ਬੇਨਤੀ ਚੋਪਈ ਅਮਰੀ ਗੁਰੂ ਹਾ ਦੇ ਰਖਾ ਪੂਰਨ ਹੋਇ ਚਿਤ ਕੀ ਇੱਛਾ ਤਵ ਜਨਮ ਦੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੀ ਦੁਸ਼ ਬੈ ਤੁਮ ਕਾਉ ਆਪ ਹਰ ਦਮ ਹੈ ਬਚਾਓ ਸੁਖੀ ਬਸਾ ਮੋਰੋ ਪਰਿਵਾਰ ਸੇਵਕ ਸਿਖ ਸਬੈ ਕਰਤਾਰਾ ਮੋਰ ਚਣ ਜਿ ਕਰਦਾ ਕਰੀਆ ਸਭੈ ਨ ਕੋ ਆਡ ਸੰਗਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਮੈਂ ਚਾਲਕੇ ਵਰਨਾ ਪਿਆਉ ਜੋ ਵਰਚਾਂ ਸਦਮ ਤੇ ਪਾਉ ਸੇਵਕ ਸਖ ਹਮਾਰੇ ਤਾਰਿਏ ਚੁੰਚੂ ਸਤਰ ਹਮਾਰੀ ਮਾਰੀ ਆਪਾ ਹਦਮ ਜੇਵ ਬੀ ਮਰਨ ਕਾਲ ਕਤਰਾ ਸੁਨਵਰੀਏ ਜੀਤੋ ਸਦਾ ਹਮਾਰੇ ਪਛਾ ਸਰਸਤੂ ਜੋ ਕਰੀ ਵਰਖਾ ਰਾਖ ਲੈ ਮੇਰਾ ਕਰਨ ਹਾਰੇ ਸਹਿਬ ਸੰਤ ਸਹਾਇ ਪਿਆਰੇ ਨੀਰਮਨ ਦਰਸ਼ਨ ਕੇ ਹੰਤਾ ਤੁਮਹੋ ਪਰੀ ਹਤਰ ਦਰਸ਼ਕੰਤਾ ਬਾਲ ਪੈ ਬ੍ਰਹਮਾ ਬਖਤਰਾ ਕਾਲ ਪੈ ਸਿਵ ਬਿਉ ਬਤਰਾ ਕਾਲ ਪ੍ਰਾਇ ਕਰਿ ਸੁਨ ਪ੍ਰਕਾਸ਼ਾ ਸਕਲ ਕਾਕ ਕੀ ਆਤਮਾ ਸਾਜਣ ਕਾਲ ਜੋਗੀ ਸਭ ਕੀਓ ਬੇਦਰਾ ਬਰਮਾ ਜੋਤੀਓ ਨਾਨਕ ਸਭ ਲੋਕ ਸੋਹਰ ਨਮਸਕਾਰ ਹੈ ਧਾਈ ਹਮਾਰਾ ਜਮਨ ਕਾ ਸਜਤ ਮਨਾਇਓ ਦੇਵ ਦਾਜ ਸੁਨਿ ਬੁਜਾਇਓ ਆਡੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਅਥਿ ਸੇ ਕੋ ਹਮਾਰੇ ਸਕਲ ਪ੍ਰਜਾ ਦੀਨ ਆਪੋ ਸਵਾਰੇ ਸਿਵ ਕਣ ਕੋ ਸਭ ਹਮਸਪਦਿਓ ਸਤਰੰਕ ਕੋ ਕਲਮ ਬਦਕਿਓ ਘਟ ਘਟ ਕੇ ਅੰਦਰ ਕੀ ਜਾਣਿ ਭਲੇ ਵਿਰੇ ਕੀ ਪੀਰ ਪਛਾਨਤ ਕ੍ਰਿਪੀ ਦੇ ਕੋ ਚਰੈ ਸੁਨਲਾ ਸਭ ਪਰ ਕਿਰਪਾ ਦੇ ਕਰ ਹੋਲਾ ਸੰਤਨ ਦੁ ਪਾਇ ਤੇ ਦੁਖੀ ਸੁ ਪਾਇ ਸਾਧਨ ਕੇਸੁ ਕੀ ਇੱਕ ਇੱਕ ਦੀ ਬੀ ਪਛਾਨੈ ਘਟ ਘਟ ਕੇ ਵਿਟ ਵਰਤੀ ਜਾਣੈ ਜਬੁ ਰਖ ਬਰਾ ਕਰਤਾਰਾ ਪ੍ਰਜਾ ਕਰਤ ਤਬ ਬਿਹਿਵ ਪਰਾ ਜਬਾ ਕਰਤ ਕਰ ਦੋ ਕਬਹੁ ਤੁਮ ਮੈ ਮਲਤ ਦੇ ਤਰ ਸੁਭ ਜੀਤੇ ਬਰਨ ਚਰਛੁ ਤਾਰੇ ਆਪਿ ਆਪਣੇ ਮੂਡਿ ਉਚਾਰੇ ਤੂ ਸਭੀ ਤੇ ਰਤਨ ਰਾਣ ਜਾਣਦ ਪੇਤ ਭੇਦ ਰਿਆਲਮ ਨਰੰ ਕਾਨ ਨਰੰ ਲੰਬੀ ਆਦ ਨੀ ਨਾਦੀ ਅਸੰਭ ਤਾ ਕਾਂ ਗੁਰੂ ਝਾਰਤ ਪੇਦਾ ਜਾ ਕੋ ਪਿਵ ਨ ਭਾਵਦ ਪੇਦਾ ਤਾ ਕੋ ਕਿਰਪਾ ਹਨ ਨਮਾਨਤ ਮਹਾ ਮੂਰਖਾ ਚ ਭੇਦ ਨਾ ਜਾਣਤ ਮਹਾ ਦੇਵ ਕੋ ਘਰ ਜੁਦਾ ਸੁ ਨਰੰਕਾਰ ਕਾ ਛਿਣਿਤ ਨਹਿ ਪਿਵ ਆਪ ਹੀ ਆਪਣੀ ਬੁਧ ਹੈ ਜੀਤੀ ਵਰਨਤ ਪਿੰਨ ਪਿੰਨ ਤਹ ਤੇਤੀ ਤੁਮਰਾ ਲਖਣ ਜਾਏ ਬਸਾਰਾ ਕਹਿ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਨੋ ਸਰਵ ਪਾਰੰਕ ਪਿਵ ਰਾਵ ਕਹਿ ਕੋ ਕਾ ਅੰਦਰ ਜੀਰੇ ਸੇ ਤਰੀ ਕੇ ਨਸਪੂਰ ਕਾਣ ਬਹੁ ਰਈ ਦੀਨੇ रामूड़ा जह बैठा कौसल पर संगर केटा सबरी सीड गाय चंबुवार जगार रूप सिंहभव अगर चामी री तुम करो से की वार सिख संगर दशरथ व्रत पाता सकल मलेश करो रन काता ये तू सरनी परतिन कर सुत तूवा मरे पुरख जन उपक परति हारे दिन के तुम संकट सब टार रे जो कल को एक भारत है ताके काल नट न है रछा होय तें सब काल दूसरे सिरे त काल ਕਿਰਪਾ ਦਰਸਣ ਜਾਣੇ ਰਹੇ ਹੋਂ ਤਾਂ ਕੇ ਤਾਉਤਨਕ ਮੋਹਰ ਹ ਰਿੱਧ ਸਿਧ ਕਰਮੋ ਸੁਭ ਹੋਇ ਸੁਸਾਸ ਸਕੀਨਾ ਕੋਈ ਏਕ ਬਾਰ ਜਿਮ ਤਮੈ ਸੁਮਾਰਾ ਕਾਲ ਪਾਸ ਤੇ ਧਾਇ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰੇ ਬਿਸਦੋਬ ਤੇ ਰਹਾ ਘੜਕੇ ਤਮੈ ਸਰੰਤਿ ਹਾਰਿ ਆਪ ਹਾਰ ਦਲੇ ਹੋ ਬਾਰੀ ਸਰਬ ਠੋਰ ਮੋ ਸੁਹਾਇ ਬਿਸਦੋਬ ਤਲੇ ਹੋ ਪਜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ